ਸਤਿ ਸ੍ਰੀ ਅਕਾਲ ਜੀ, Punjabi Veg Food ਚੌਦਾਂ ਉਣੱਤਰ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਤੁਸੀਂ ਵੇਖ ਕੇ ਹੀ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਕਿਹੜੀ ਡਿਸ਼ ਆ ਰਹੀ ਆ, ਤੇ ਉਹ ਆ ਜੀ ਅੱਜ ਸਾਡਾ ਸਾਗ। ਸਰਦੀ ਦਾ ਸਾਗ ਤਾਂ ਗਰਮੀਆਂ 'ਚ ਵੀ ਬਣਦਾ ਰਹਿੰਦਾ, ਪਰ ਸਰਦੀ ਦਾ ਪਹਿਲਾ ਸਾਗ ਤੋਰੀਏ ਤੇ ਪਾਲਕ ਤੋਂ ਬਣਿਆ ਹੋਇਆ ਇਹ ਸਰਦੀ ਦਾ ਸਾਡਾ ਫਸਟ ਸਾਗ ਆ। ਤੇ ਦੇਖੋ ਸਾਗ ਸਾਡਾ ਕਿੰਨਾ ਸੋਹਣਾ ਬਣ ਕੇ ਘੁਲ ਕੇ ਤੜਕਿਆਂ ਵਾਲਾ, ਪੂਰੇ ਤੜਕਿਆਂ ਵਾਲਾ, ਮੱਖਣ ਮਲਾਈ ਵਾਲਾ ਕਿੰਨਾ ਸੋਹਣਾ ਸਾਗ ਸਾਡਾ ਜਿਹੜਾ ਉਹ ਬਣ ਕੇ ਤੇ ਤਿਆਰ ਹੋਇਆ ਵਾ। ਤੇ ਇੱਧਰ ਲੈ ਲਿਆ ਅਸੀਂ ਗਲਗਲ ਦਾ ਅਚਾਰ, ਔਲੇ ਦਾ ਅਚਾਰ, ਸਿਰਕੇ ਵਾਲੀ ਮਿਰਚ, ਗਾਜਰ, ਮੂਲੀ। ਤੇ ਇਹ ਲਈ ਹੈ ਜੀ, ਜੇਕਰ ਲੱਸੀ ਨਾਲ ਨਾ ਹੋਵੇ ਇਸ ਤਰ੍ਹਾਂ ਮੱਖਣ ਵਾਲੀ, ਤੇ ਤੁਸੀਂ ਆਪ ਸਿਆਣੇ ਆ, ਦੇਖੋ ਕਹਿਣ ਦੀ ਗੱਲ ਨਹੀਂ ਹੈ ਵੀ ਆ। ਦੇਖੋ ਤੁਸੀਂ ਮੱਖਣ ਵਾਲੀ ਲੱਸੀ ਬਹੁਤ ਹੀ ਵਧੀਆ, ਤੇ ਨਾਲ MakkiDiRoti ਹੋ ਜੇ ਤਾਂ ਫਿਰ ਤਾਂ ਗੱਲ ਹੀ ਹੋਰ ਆ। ਠੀਕ ਆ, ਤੇ ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਕੀਤਾ ਅਸੀਂ ਇਸ ਸਾਗ ਨੂੰ ਤਿਆਰ। ਇਸ ਸਾਗ ਦੇ ਵਿੱਚ ਕਿਹੜਾ ਸੀਕ੍ਰੇਟ ਆ ਜਿਹੜਾ ਕਿ ਇਹ ਮਸਰਾਂ ਦੀ ਦਾਲ ਜਿੰਨੇ ਟਾਈਮ ਦੇ ਵਿੱਚ ਸਾਗ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਚਲੋ ਆਓ ਦੇਖੀਏ। ਹਾਂਜੀ, ਤੇ ਮਲਾਈ ਵਰਗਾ ਸਾਗ ਬਣਾਉਣ ਵਾਸਤੇ ਅਸੀਂ ਲੈ ਲਿਆ ਵਾ ਆਹ ਵਾਲਾ ਤੋਰੀਏ ਦਾ ਸਾਗ। ਤੁਸੀਂ ਆਪ ਵੇਖ ਸਕਦੇ ਆ ਕਿੰਨਾ ਸੋਹਣਾ ਸਾਗ ਆ। ਸਾਗ ਅਸੀਂ ਤੁਹਾਨੂੰ ਪਹਿਲਾਂ ਇਸ ਕਰਕੇ ਨਹੀਂ ਸੀ ਦਿਖਾਇਆ ਜਦੋਂ ਅਸੀਂ ਲੈ ਕੇ ਆਏ ਸੀਗੇ ਇਹਨੂੰ, ਵੀ ਇਸ ਤਰ੍ਹਾਂ ਇਹਨੂੰ ਕੀ ਦਿਖਾਉਣਾ ਵਾ। ਅਸੀਂ ਇਹਨੂੰ ਸਾਫ਼ ਕਰਕੇ ਤਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਕਿਉਂਕਿ ਜਿਹੜਾ ਇਹ ਅੱਜ ਕੱਲ੍ਹ ਵਾਲਾ ਸਾਗ ਤਾਂ ਹਮੇਸ਼ਾ ਸਾਲ ਦੇ ਵਿੱਚ ਸਾਰੇ ਦਿਨ ਹੀ ਆਪਾਂ ਵਾਸ਼ ਕਰਕੇ ਹੀ ਬਣਾਉਣਾ ਹੁੰਦਾ ਤੇ ਸਭੀ ਬਣਾਉਂਦੇ ਵੀ ਆ। ਪਰ ਜਿਹੜਾ ਤੋਰੀਏ ਦਾ ਸਾਗ ਆ ਇਹਨੂੰ ਥੋੜਾ ਜਿਹਾ ਬੜੇ ਹੀ ਢੰਗ ਤਰੀਕੇ ਦੇ ਨਾਲ, ਕਿਉਂਕਿ ਇਹਦੇ ਪੱਤੇ ਅਜੇ ਬਹੁਤ ਛੋਟੇ ਹੁੰਦੇ ਆ, ਇਸ ਕਰਕੇ ਇਹਨੂੰ ਕਿਤੇ ਮਿੱਟੀ ਵਗੈਰਾ ਵੀ ਲੱਗੀ ਹੁੰਦੀ ਆ। ਜੇਕਰ ਆਪਾਂ ਇਹਨੂੰ ਅੱਛੀ ਤਰ੍ਹਾਂ ਨਾ ਵਾਸ਼ ਕੀਤਾ ਤੇ ਇਹਦੇ ਵਿੱਚ ਕਿਰਕ ਆਏਗੀ। ਤੇ ਇੱਧਰ ਅਸੀਂ ਲੈ ਲਿਆ ਜੀ ਪਾਲਕ। ਇਸੇ ਤਰ੍ਹਾਂ ਅਸੀਂ ਪਾਲਕ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਵਾਸ਼ ਕਰ ਲਿਆ ਵਾ। ਤੇ ਇਹਦੇ ਵਾਸਤੇ ਆਹ ਲੈ ਲਈਆਂ ਵਾ ਅਸੀਂ ਹਰੀ ਮਿਰਚ। ਠੀਕ ਆ, ਮਿਰਚ ਤੁਸੀਂ ਜਿਹੜੀ ਆ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ। ਤੇ ਇਹਦੇ ਲਈ ਲਿਆ ਵਾ ਅਸੀਂ ਆ ਨਮਕ, ਕਿਉਂਕਿ ਆਪਣਾ ਤੋਰੀਏ ਦਾ ਸਾਗ ਆ, ਇਸਨੇ ਬਣ ਕੇ ਥੋੜਾ ਹੋ ਜਾਣਾ, ਇਸ ਕਰਕੇ ਆਪਾਂ ਜਿਹੜਾ ਨਮਕ ਆ ਇਹਦੀ ਅਮਾਉਂਟ ਥੋੜੀ ਹੀ ਰੱਖਾਂਗੇ। ਤੇ ਹੁਣ ਤੁਸੀਂ ਸਾਡੇ ਤਰੀਕੇ ਦੇ ਨਾਲ ਸਾਗ ਬਣਾਉਣਾ। ਸਾਗ ਤਾਂ ਤੁਸੀਂ ਪਹਿਲਾਂ ਵੀਡੀਓ ਵੀ ਬਹੁਤ ਦੇਖ ਚੁੱਕੇ ਹੋਵੋਗੇ ਤੇ ਸਾਗ ਬਣਾਇਆ ਵੀ ਬਹੁਤ ਹੋਊਗਾ, ਕਿਉਂਕਿ ਇਹ ਤਾਂ ਹਰ ਘਰ ਦੀ ਡਿਸ਼ ਆ, ਇਹ ਕੋਈ ਨਵੀਂ ਡਿਸ਼ ਨਹੀਂ ਤਿਆਰ ਹੋ ਰਹੀ। ਪਰ ਸਾਗ ਬਣਾਉਣ ਦਾ ਤਰੀਕਾ ਥੋੜਾ ਜਿਹੜਾ ਅਲੱਗ ਆ। ਆਪਾਂ ਸਭ ਤੋਂ ਪਹਿਲਾਂ ਕੀ ਹੁੰਦਾ, ਜੇਕਰ ਸਰੋਂ ਦਾ ਸਾਗ ਆ ਤਾਂ ਉਸ ਨੂੰ ਕੱਟਿਆ ਜਾਊਗਾ, ਜੇਕਰ ਤੋਰੀਏ ਦਾ ਸਾਗ ਆ ਤਾਂ ਉਸ ਨੂੰ ਕੱਟਿਆ ਜਾਊਗਾ, ਪਰ ਅਸੀਂ ਇਸ ਨੂੰ ਉਲਟ ਕਰਾਂਗੇ। ਆਪਾਂ ਇਸ ਤੋਂ ਪਹਿਲਾਂ ਥੋੜੀ ਜੀ ਪਾਲਕ ਕੱਟਾਂਗੇ, ਕਿਉਂਕਿ ਮੈਂ ਜਦੋਂ ਵੀ ਸਾਗ ਤਿਆਰ ਕਰਾਂ ਤੇ ਮੈਂ ਪਹਿਲਾਂ ਸਭ ਤੋਂ ਥੋੜੀ ਜੀ ਪਾਲਕ ਜਿਹੜੀ ਆ ਉਹ ਕੱਟ ਕੇ ਪਾਉਣੀ ਹੁੰਦੀ ਆ, ਕਿਉਂਕਿ ਜਿਹੜੀ ਪਾਲਕ ਆ ਇਹ ਸਾਡੇ ਸਾਗ ਨੂੰ ਚੰਗੀ ਤਰ੍ਹਾਂ ਗਲਾਉਂਦੀ ਆ, ਤਾਂ ਕਰਕੇ ਆਪਾਂ ਪਾਲਕ ਪਾਉਂਦੇ ਆ, ਨਹੀਂ ਤੇ ਪਾਲਕ ਦਾ ਕੋਈ ਜ਼ਰੂਰੀ ਨਹੀਂ ਹੁੰਦਾ। ਤੇ ਜੇਕਰ ਅਸੀਂ ਸਾਰਾ ਸਰੋਂ ਜਾਂ ਤੋਰੀਏ ਦਾ ਸਾਗ ਕੱਟ ਕੇ ਪਾ ਕੇ ਤੇ ਲਾਸਟ ਦੇ ਵਿੱਚ ਪਾਲਕ ਪਾਵਾਂਗੇ ਤੇ ਗਲ ਤਾਂ ਜਾਊਗਾ, ਪਰ ਉਹ ਵਾਲੀ ਗੱਲ ਨਹੀਂ ਬਣਦੀ। ਇਸ ਕਰਕੇ ਆਪਾਂ ਇਹਨੂੰ ਵਿੱਚ ਵਿੱਚ ਮਿਕਸ ਮਿਕਸ ਹੀ ਕੱਟ ਕੱਟ ਕੇ ਪਾਈ ਜਾਣਾ ਵਾ। ਤੇ ਹੁਣ ਅਸੀਂ ਤੁਹਾਨੂੰ ਨਾਲ ਦੂਜੀ ਚੀਜ਼ ਇਹ ਦੱਸਣ ਜਾ ਰਹੇ ਹਾਂ ਕਿ ਜਿਹੜਾ ਇਸ ਤਰ੍ਹਾਂ ਦਾ ਸਾਗ ਹੁੰਦਾ ਵਾ, ਉਹਨੂੰ ਕਦੇ ਵੀ ਤੁਸੀਂ ਬਰੀਕ ਨਹੀਂ ਕੱਟਣਾ, ਕਿਉਂਕਿ ਸਾਗ ਬਹੁਤ ਹੀ ਕੂਲਾ ਵਾ ਤੇ ਬਹੁਤ ਹੀ ਵਧੀਆ ਵਾ। ਇਹਨੂੰ ਤੁਸੀਂ ਥੋੜਾ ਜਿਹਾ, ਮੈਂ ਜਦੋਂ ਤੋਰੀਆ ਕੱਟਾਂਗੀ ਤੁਸੀਂ ਉਹ ਵੀ ਦੇਖਣਾ, ਮੋਟਾ ਮੋਟਾ ਹੀ ਕੱਟਾਂਗੇ। ਜਦੋਂ ਇਹ ਸਾਗ ਬਣ ਕੇ ਤਿਆਰ ਹੋਏਗਾ ਉਦੋਂ ਤੁਸੀਂ ਦੇਖਣਾ। ਤੇ ਇੱਧਰ ਅਸੀਂ ਆਪਣੀ ਕੜਾਈ ਲੈ ਲਈ ਸੀ, ਇਹਦੇ ਵਿੱਚ ਅਸੀਂ ਰੱਖ ਦਿੱਤਾ ਵਾ ਪਾਣੀ। ਅਸੀਂ ਇਹਨੂੰ ਕੁੱਕਰ ਵਿੱਚ ਨਹੀਂ ਬਣਾਵਾਂਗੇ, ਤੁਹਾਡੇ ਸਾਹਮਣੇ ਕੜਾਈ ਦੇ ਵਿੱਚ ਹੀ ਇਹ ਸਾਗ ਬਣੂਗਾ। ਤੇ ਇਹਦੇ ਵਿੱਚ ਅਸੀਂ ਪਾ ਦਿੰਨੇ ਆ ਜੀ ਨਮਕ, ਕਿਉਂਕਿ ਕੜਾਈ ਸਾਡੀ ਸਟੀਲ ਦੀ ਆ। ਜੇਕਰ ਤੁਹਾਡੀ ਐਲੂਮੀਨੀਅਮ ਦੀ ਕੜਾਈ ਹੋਵੇ ਤੇ ਫਿਰ ਤੁਸੀਂ ਉਹਦੇ ਵਿੱਚ ਨਮਕ ਪਹਿਲਾਂ ਨਹੀਂ ਪਾਉਣਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ, ਜਿਹੜਾ ਕਿ ਹਰ ਸਾਗ ਦੇ ਵਿੱਚ ਪਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਵਾ। ਠੀਕ, ਤੁਸੀਂ ਸਾਡੀ ਵੀਡੀਓ ਨਾਲ ਅੰਤ ਤੱਕ ਬਣਿਆ ਰਹਿਣਾ ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਸਰੋਂ ਦਾ ਤੇਲ ਜਿਹੜਾ ਵਾ ਇਹ ਕਿਉਂ ਪਾਇਆ ਜਾਂਦਾ ਵਾ। ਠੀਕ ਆ, ਤੁਸੀਂ ਸਾਡੇ ਤਰੀਕੇ ਦੇ ਨਾਲ ਸਾਗ ਬਣਾਓਗੇ ਨਾ ਤੇ ਤੁਹਾਨੂੰ ਸਾਗ ਬਣਾਉਣਾ ਇੰਨਾ ਸੌਖਾ ਹੋ ਜਾਏਗਾ ਕਿ ਤੁਸੀਂ ਮਸਰਾਂ ਦੀ ਦਾਲ ਜਿੰਨਾ ਹੀ ਟਾਈਮ ਲੱਗੇਗਾ ਸਾਗ ਬਣਦਿਆਂ। ਤੇ ਇੱਕ ਚੀਜ਼ ਹੋਰ, ਤੁਸੀਂ ਜਦੋਂ ਸਾਗ ਬਣਾਉਣਾ ਹੁੰਦਾ, ਸਾਗ ਨੂੰ ਕੱਟ ਕੇ ਜਮ੍ਹਾਂ ਨਹੀਂ ਕਰਨਾ, ਨਾਲੋਂ ਨਾਲ ਹੀ ਸਾਗ ਜਿਹੜਾ ਉਹਨੂੰ ਪਾਈ ਜਾਣਾ, ਭਾਵੇਂ ਜਿੱਡਾ ਵੱਡਾ ਮਰਜ਼ੀ ਪਤੀਲਾ ਰੱਖਿਆ ਹੋਵੇ ਜਾਂ ਵੱਡੇ ਚੁੱਲ੍ਹੇ ਤੇ ਰੱਖਿਆ ਹੋਵੇ। ਠੀਕ ਆ ਨਾ? ਤੇ ਆਪਾਂ ਤੁਹਾਨੂੰ ਸਾਰਾ ਹੀ ਪਿੰਡਾਂ ਵਾਲਾ ਸਵਾਦ, ਪੰਜਾਬੀ ਸਵਾਦ, ਜਿੰਨੀਆਂ ਮਰਜ਼ੀ ਤੁਹਾਡੀਆਂ ਜਿਹੜੀਆਂ ਵਾ ਉਹ ਸੋਹਣੀਆਂ ਰਸੋਈਆਂ ਬਣੀਆਂ ਹੋਣ, ਉਹਨਾਂ 'ਚ ਗੈਸ ਆ ਜਾਂ ਉਹਨਾਂ ਦੇ ਵਿੱਚ ਇੰਡਕਸ਼ਨ ਚੁੱਲ੍ਹੇ ਆ, ਤੇ ਅਸੀਂ ਜਿਹੜਾ ਵਾ ਬਣਾਵਾਂਗੇ ਪੂਰਾ ਹੀ ਚੁੱਲ੍ਹੇ ਵਾਲੇ ਸਵਾਦ ਦੇ ਵਿੱਚ। ਇਸੇ ਤਰ੍ਹਾਂ ਅਸੀਂ ਤੋਰੀਏ ਦਾ ਸਾਗ ਜਿਹੜਾ ਉਹਨੂੰ ਕੱਟ ਲੈਂਦੇ ਆ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਨੂੰ ਥੋੜਾ ਵੱਡੇ ਵੱਡੇ ਪੀਸ ਨਹੀਂ ਕਵਾਂਗੇ, ਕਿਉਂਕਿ ਆਪਾਂ ਨੇ ਪਿੰਡਾਂ ਵਾਲੇ ਆ, ਸਾਗ ਨੂੰ ਪੀਸ ਨਹੀਂ ਬੋਲਾਂਗੇ, ਕਿ ਮਤਲਬ ਸਾਗ ਨੂੰ ਆਪਾਂ ਥੋੜਾ ਜਿਹਾ ਖੁੱਲੇ ਹੱਥ ਦੇ ਨਾਲ ਹੀ ਕੱਟਾਂਗੇ, ਥੋੜਾ ਮੋਟਾ ਮੋਟਾ ਰੱਖ ਕੇ। ਠੀਕ ਆ, ਇਸੇ ਤਰ੍ਹਾਂ ਹੁਣ ਆਪਾਂ ਸਾਰੇ ਸਾਗ ਨੂੰ ਕੱਟ ਕੇ ਤੇ ਆਪਾਂ ਨਾਲੋਂ ਨਾਲ ਹੀ ਪਾਈ ਜਾ। ਦੇਖੋ, ਪਹਿਲਾਂ ਆਪਾਂ ਪਾਲਕ ਪਾਈ ਸੀ, ਹੁਣ ਆਪਾਂ ਤੋਰੀਆ ਕੱਟ ਕੇ ਪਾਤਾ। ਹੁਣ ਆਪਾਂ ਹੋਰ ਥੋੜਾ ਸੋ ਤੋਰੀਏ ਦਾ ਸਾਗ ਪਾਵਾਂਗੇ, ਫਿਰ ਪਾਲਕ ਪਾਵਾਂਗੇ। ਸਾਗ ਸਾਰਾ ਅਸੀਂ ਨਾਲੋਂ ਨਾਲ ਹੀ ਕੱਟ ਕੇ ਪਾ ਦਿੱਤਾ ਸੀ। ਦੇਖੋ, ਨਾਲੋਂ ਨਾਲ ਪਾਉਣ ਦਾ ਇਹ ਫਾਇਦਾ ਕਿ ਪੂਰਾ ਸਾਗ ਰਿੱਝ ਰਿਹਾ ਵਾ। ਦੇਖੋ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਹਰੀ ਮਿਰਚ ਤੇ ਥੋੜਾ ਛਿੱਲਿਆ ਹੋਇਆ ਕੱਚਾ ਲਸਣ। ਦੇਖੋ, ਇਹ ਤਾਂ ਤੋਰੀਏ ਦਾ ਸਾਗ ਆ, ਇਹ ਅਸੀਂ ਤੁਹਾਨੂੰ ਇੰਨਾ ਕੁ ਲਸਣ ਪਾ ਕੇ ਮਿਰਚ ਪਾ ਕੇ ਦੱਸ ਰਹੇ ਹਾਂ। ਜਦੋਂ ਸਰੋਂ ਦਾ ਸਾਗ ਆਏਗਾ ਨਾ, ਤੁਹਾਨੂੰ ਉਹ ਵੀ ਬਣਾਉਣ ਦਾ ਤਰੀਕਾ ਦੱਸਾਂਗੇ। ਸਾਡੇ ਤਰੀਕੇ ਨਾਲ ਬਣਾਓਗੇ ਤਾਂ ਤੁਸੀਂ ਸਾਗ ਖਾ ਕੇ ਦੇਖਿਓ ਜਿਹੜਾ ਕਦੀ ਵੀ ਨਹੀਂ ਬਣਾਇਆ ਹੋਊਗਾ। ਤੇ ਤੁਸੀਂ ਸਾਗ ਨੂੰ ਹਮੇਸ਼ਾ ਹੀ ਸਾਡੇ ਤਰੀਕੇ ਨਾਲ ਬਣਾਉਣਾ ਤੇ ਕੁੱਕਰ ਤੋਂ ਤੁਸੀਂ ਥੋੜਾ ਜਿਹਾ ਸਾਗ ਨੂੰ ਅਵੋਇਡ ਹੀ ਕਰਨਾ, ਕਿਉਂਕਿ ਜਿਹੜਾ ਕੁੱਕਰ ਦਾ ਸਾਗ ਆ ਨਾ, ਉਹਦਾ ਟੇਸਟ ਨਹੀਂ ਹੁੰਦਾ। ਮੈਂ ਪਹਿਲਾਂ ਵਿੱਚ ਬੋਲ ਚੁੱਕੀ ਸੀ ਕਿ ਮਸਰਾਂ ਦੀ ਦਾਲ ਜਿੰਨਾ ਟਾਈਮ, ਮੇਰੇ ਕਹਿਣ ਦਾ ਭਾਵ ਇਹ ਸੀ ਕਿ ਮਸਰਾਂ ਦੀ ਦਾਲ ਜਿੰਨਾ ਟਾਈਮ ਧਰਨ ਤੇ ਲੱਗਦਾ, ਮਤਲਬ ਕਿ ਇਹਨੂੰ ਕੱਟ ਕੇ ਐਰਾ ਵਗੈਰਾ ਵਿੱਚ ਪਾਉਣ ਤੇ ਤੇ ਬਣਨ ਤੇ ਤੇ ਇਹਨੇ ਤੁਹਾਨੂੰ ਪਤਾ ਹੀ ਆ ਕਿ ਜਿੰਨਾ ਟਾਈਮ ਲੈਣਾ, ਕਿਉਂਕਿ ਸਾਗ ਜਿੰਨਾ ਹੀ ਰਿੱਝੂਗਾ ਉਨਾ ਹੀ ਵਧੀਆ ਬਣੂਗਾ। ਤੇ ਸਾਡਾ ਸਾਗ ਇਸ ਤਰ੍ਹਾਂ ਹੀ ਇੱਕ ਖੁੱਲੀ ਇਸ ਤਰ੍ਹਾਂ ਦੀ ਕੜਾਈ ਦੇ ਵਿੱਚ ਹੀ ਬਣੂਗਾ, ਠੀਕ ਆ ਨਾ? ਤੁਸੀਂ ਦੇਖ ਸਕਦੇ ਆ, ਜਦੋਂ ਆਪਾਂ ਸਰੋਂ ਦਾ ਸਾਗ ਬਣਾਵਾਂਗੇ, ਉਹਨੂੰ ਵੀ ਆਪਾਂ ਇਸ ਤਰ੍ਹਾਂ ਕੜਾਈ ਵਿੱਚ ਵੀ ਬਣਾ ਸਕਦੇ ਆ, ਵੱਡੇ ਪਤੀਲੇ 'ਚ ਵੀ ਬਣਾ ਸਕਦੇ ਆ, ਦੱਸਾਂਗੇ। ਹੁਣ ਅਸੀਂ ਸਾਗ ਨੂੰ ਥੋੜਾ ਪਾਣੀ ਹੋਰ ਪਾ ਦੇਵਾਂਗੇ ਤੇ ਇਸ ਤਰ੍ਹਾਂ ਹੀ ਰਿੱਝਣ ਦੇਵਾਂਗੇ ਕਾਫੀ ਟਾਈਮ ਤੱਕ। ਪਾਣੀ ਦਿੱਤਾ ਅਸੀਂ ਪਾ ਤੇ ਹੁਣ ਅਸੀਂ ਆਪਣੇ ਸਾਗ ਨੂੰ ਇਸ ਤਰ੍ਹਾਂ ਰਿੱਝਣ ਦੇਵਾਂਗੇ ਖੁੱਲਾ ਟਾਈਮ ਤੇ ਵਿੱਚ ਵਿੱਚ ਹੀ ਅਸੀਂ ਇਹਨੂੰ ਹਿਲਾਈ ਜਾਵਾਂਗੇ। ਸਾਗ ਆਪਣਾ ਰਿੱਝ ਰਿਹਾ ਵਾ। ਮੈਂ ਕਿਹਾ ਇੱਕ ਵਾਰੀ ਤੁਹਾਨੂੰ ਵਿੱਚ ਦਿਖਾ ਦਈਏ, ਜੇ ਕੰਪਲੀਟ ਹੋਏ ਤੇ ਦਿਖਾਇਆ ਤਾਂ ਫਿਰ ਤੁਸੀਂ ਕਹੋਗੇ ਵਿੱਚੋਂ ਤਾਂ ਦਿਖਾਇਆ ਨਹੀਂ ਸੀ ਪਹਿਲਾਂ। ਦੇਖੋ ਸਾਗ ਆਪਣੇ ਦਾ ਕਲਰ ਵੀ ਵੇਖੋ ਕਿੰਨਾ ਸੋਹਣਾ ਵਾ, ਬਹੁਤ ਵਧੀਆ ਸਾਗ ਬਣ ਰਿਹਾ ਵਾ। ਤੇ ਉਧਰ ਆਪਾਂ ਹੁਣ ਤੜਕੇ ਦੀ ਤਿਆਰੀ ਕਰ ਲੈਂਦੇ ਆ। ਹਾਂਜੀ, ਇੱਧਰ ਆਪਾਂ ਕੜਾਈ ਰੱਖਤੀ ਸੀ, ਉਹਦੇ ਵਿੱਚ ਸਰੋਂ ਦਾ ਤੇਲ ਆਪਾਂ ਪਾ ਲਿਆ ਸੀਗਾ, ਠੀਕ ਆ। ਤੇ ਹੁਣ ਤੁਸੀਂ ਜਿਹੜੇ ਜ਼ਿਆਦਾ ਤੇਲ, ਜ਼ਿਆਦਾ ਆਇਲ ਕੋਈ ਵੀ ਨਾ ਖਾਣ ਵਾਲੇ ਕਹੋਗੇ ਹਾਏ ਤੇਲ ਕਿੰਨਾ ਪਾਇਆ, ਕਿਉਂਕਿ ਜਿਹੜਾ ਸਾਗ ਹੁੰਦਾ ਨਾ, ਸਾਗ ਘਿਓ, ਤੇਲ, ਤੜਕੇ, ਮਸਾਲੇ ਮਸਾਲੇ ਨਹੀਂ ਹੁੰਦੇ ਇਹਦੇ ਵਿੱਚ ਜ਼ਿਆਦਾ ਐਡ, ਇਹ ਇਹਨਾਂ ਚੀਜ਼ਾਂ ਦੇ ਨਾਲ ਹੀ ਬਣਦਾ ਵਾ। ਕਿਉਂਕਿ ਹੁਣ ਸਾਨੂੰ ਜਿਹੜੇ ਡਾਕਟਰ ਆ ਉਹ ਤਾਂ ਸਾਰਾ ਕੁਝ ਹੀ ਆਖੀ ਜਾਂਦੇ ਬੰਦ ਕਰ ਦਿਓ, ਬੰਦ ਕਰ ਦਿਓ, ਜਿਹੜੀਆਂ ਸਾਡੀਆਂ ਚੰਗੀਆਂ ਖੁਰਾਕਾਂ ਤੇ ਪੀਜ਼ੇ ਬਰਗਰ ਜਿਹੜੇ ਆ ਉਹ ਆਪਾਂ ਖਾਈ ਜਾਂਦੇ ਆ ਤੇ ਚੰਗੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਬੰਦ ਕਰੀ ਜਾਂਦੇ ਹਾਂ। ਸਰੋਂ ਦਾ ਤੇਲ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਵਾ। ਤੇ ਇੱਧਰ ਅਸੀਂ ਲੈ ਲਿਆ ਵਾ ਅਦਰਕ ਤੇ ਪਿਆਜ਼। ਹੁਣ ਤੁਸੀਂ ਦੇਖਣਾ ਵਾ ਸਾਡਾ ਸਾਗ ਜਿਹੜਾ ਉਹ ਕਿੰਨਾ ਕੁ ਵਾ ਕਿਤੇ। ਆਪਾਂ ਓਨੇ ਕੁ ਸਾਗ ਵਾਸਤੇ ਕਾਫੀ ਖੁੱਲਾ ਤੜਕਾ ਲਿਆ। ਇਹ ਨਹੀਂ ਕਿ ਆਪਾਂ ਵੀਡੀਓ ਦੇ ਚੱਕਰ ਦੇ ਵਿੱਚ ਜਿਹੜਾ ਤੜਕਾ ਖੁੱਲਾ ਪਾ ਰਹੇ ਆ, ਸਾਗ ਨੂੰ ਹਮੇਸ਼ਾ ਹੀ ਖੁੱਲਾ ਤੜਕਾ ਹੀ ਲਾਉਣਾ ਚਾਹੀਦਾ ਵਾ, ਠੀਕ ਆ। ਤੇ ਇੱਧਰ ਅਸੀਂ ਲੈ ਲਿਆ ਵਾ ਇਹਦੇ ਵਾਸਤੇ ਟਮਾਟਰ, ਇਹਨੂੰ ਅਸੀਂ ਕੱਟ ਲਿਆ ਸੀਗਾ। ਤੇ ਪਿਆਜ਼ ਤੇ ਅਦਰਕ ਸਾਡਾ ਜਿਹੜਾ ਭੁੱਜ ਰਿਹਾ ਵਾ, ਠੀਕ ਆ ਨਾ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ, ਕਿਉਂਕਿ ਹਮੇਸ਼ਾ ਹੀ ਆਪਾਂ ਸਾਗ ਦੇ ਤੜਕੇ ਦੇ ਵਿੱਚ ਜਿਹੜਾ ਵਾ ਥੋੜਾ ਲੂਣ ਜ਼ਰੂਰ ਐਡ ਕਰਨਾ ਹੁੰਦਾ ਵਾ, ਕਿਉਂਕਿ ਫੇਰ ਹੀ ਇਹਦੇ ਨਾਲ ਇਹਦਾ ਕਰਾਰਾਪਨ ਆਊਗਾ। ਉਹ ਤਾਂ ਸਾਗ ਦੇ ਵਿੱਚ ਰਿੱਝ ਜਾਂਦਾ ਨਾ ਲੂਣ, ਤੇ ਤੜਕੇ ਦੇ ਵਿੱਚ ਵੀ ਲੂਣ ਪਾਉਣਾ ਬਹੁਤ ਜ਼ਰੂਰੀ ਆ। ਤੇ ਮਿਰਚ ਹੈ ਜਿਹੜੀ ਉਹ ਆਪਾਂ ਪਹਿਲਾਂ ਹੀ ਕਾਫੀ ਪਾ ਚੁੱਕੇ ਆ, ਜੇਕਰ ਆਪਾਂ ਘੱਟ ਪਾਈ ਹੁੰਦੀ ਫਿਰ ਇੱਧਰ ਵੀ ਪਾ ਲੈਂਦੇ। ਹੁਣ ਪਾ ਦਿੰਦੇ ਹਾਂ ਆਪਾਂ ਟਮਾਟਰ, ਜੋ ਕਿ ਨਾਲ ਹੀ ਸਾਡਾ ਟਮਾਟਰ ਜਿਹੜਾ ਉਹ ਬਣ ਪੱਕ ਜੂਗਾ, ਇਹਦੇ ਭੁੱਜ ਜੂਗਾ।
ਤੜਕਾ ਆਪਣਾ ਚੰਗੀ ਤਰ੍ਹਾਂ ਹੋ ਚੁੱਕਾ, ਬਹੁਤ ਸੋਹਣਾ ਤੜਕਾ ਹੋ ਚੁੱਕਾ। ਤੇ ਹੁਣ ਅਸੀਂ ਇਹਦੇ ਵਿੱਚ ਨਾਲ ਹੀ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ, ਕਿਉਂਕਿ ਥੋੜਾ ਜਿਹਾ ਆਪਾਂ ਜੇਕਰ ਉੱਪਰ ਪਾਵਾਂਗੇ ਨਾ, ਉਹਦਾ ਫਿਰ ਟੇਸਟ ਮੈਨੂੰ ਅੱਛਾ ਨਹੀਂ ਲੱਗਦਾ। ਇਸ ਕਰਕੇ ਤੁਸੀਂ ਥੋੜਾ ਜਿਹਾ ਵਿੱਚ ਇਸ ਤਰ੍ਹਾਂ ਧਨੀਆ ਪਾ ਦਿਓ, ਥੋੜਾ ਜਿਹਾ ਰੋਸਟ ਹੋ ਜਾਊਗਾ, ਬਹੁਤ ਅੱਛਾ ਇਹਦਾ ਟੇਸਟ ਆਊਗਾ। ਠੀਕ ਆ। ਕਈ ਵਾਰੀ ਕਈ ਮੇਰੀਆਂ ਭੈਣਾਂ ਕੀ ਕਰਦੇ ਨੇ, ਜਿਵੇਂ ਸਾਗ ਨੂੰ ਤੜਕਾ ਲੱਗ ਗਿਆ, ਸਾਗ ਪਾਤਾ, ਮਿਕਸ ਕਰਕੇ ਫਿਰ ਉੱਪਰ ਪਾਉਂਦੇ ਆ। ਵੈਸੇ ਆਪੋ ਆਪਣੀ ਵਿਸ਼ ਹੁੰਦੀ ਆ, ਤੁਸੀਂ ਇਸ ਤਰ੍ਹਾਂ ਧਨੀਆ ਪਾਓਗੇ ਤੇ ਧਨੀਏ ਦੀ ਮਹਿਕ ਬਹੁਤ ਅੱਛੀ ਆਊਗੀ। ਸਾਗ ਆਪਣਾ ਵੇਖੋ ਕਿਵੇਂ ਰਿੱਝ ਰਿੱਝ ਕੇ ਰਿੱਝ ਰਿੱਝ ਕੇ ਘੁਲ ਗਿਆ ਵਾ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਨਾ, ਅਸੀਂ ਸਾਗ ਨੂੰ ਕਿੰਨਾ ਮੋਟਾ ਮੋਟਾ ਜਿਹਾ ਹੀ ਕੱਟ ਕੇ, ਹਨਾ, ਰਫਲੀ ਜਿਹਾ ਹੀ ਕੱਟਿਆ ਸੀਗਾ, ਤੇ ਪਰ ਸਾਡਾ ਸਾਗ ਜਿਹੜਾ ਵਾ ਘੁਲ ਘੁਲ ਕੇ ਰਿੱਝ ਰਿੱਝ ਕੇ ਕਿੰਨਾ ਸੋਹਣਾ ਹੋ ਗਿਆ। ਠੀਕ ਹੈ ਨਾ? ਕਿਉਂ ਹੁਣ ਅਜੇ ਆਪਾਂ ਇਹਨੂੰ ਘੋਟਣਾ ਵਾ, ਕਿਉਂਕਿ ਅਲਣ ਪਾਉਣ ਤੋਂ ਬਾਅਦ ਚ ਜਦੋਂ ਇਹਨੂੰ ਆਪਾਂ ਘੋਟਿਆ ਤੇ ਇਹਨੇ ਇਸ ਤਰ੍ਹਾਂ ਮਲਾਈ ਵਰਗੇ ਬਣ ਜਾਣਾ ਵਾ। ਤੁਹਾਨੂੰ ਦੱਸਿਆ ਸੀ ਨਾ, ਸਾਗ ਜਿਹੜਾ ਵਾ ਇਹਨੇ ਤਾਂ ਰਿੱਝਣ ਤੇ ਹੀ ਬਣਨਾ ਵਾ, ਇਹਨੂੰ ਤਾਂ ਬਸ ਅੱਗ ਦੀ ਲੋੜ ਆ ਬਸ। ਇਹਨੂੰ ਮੋਟਾ ਕੱਟੋ, ਬਰੀਕ ਕੱਟੋ, ਠੀਕ ਆ। ਤੇ ਦੇਖੋ ਕਿਵੇਂ ਰਿੱਝ ਰਿੱਝ ਕੇ ਸਾਈਡਾਂ ਤੇ ਵੀ ਕਿਸ ਤਰ੍ਹਾਂ ਲੱਗਿਆ ਹੋਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਅਲਣ, ਕਿਉਂਕਿ ਆਪਾਂ ਥੋੜਾ ਨਰਮ ਤੇ ਹੀ ਇਹਦੇ ਵਿੱਚ ਅਲਣ ਪਾਵਾਂਗੇ, ਕਿਉਂਕਿ ਜਦੋਂ ਅਸੀਂ ਇਹਨੂੰ ਤੜਕੇ ਦੇ ਵਿੱਚ ਪਾਵਾਂਗੇ ਨਾ, ਇਹਨੇ ਫਿਰ ਅਜੇ ਰਿੱਝਣਾ ਹੁੰਦਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਅਲਣ। ਦੇਖੋ ਥੋੜੇ ਥੋੜੇ ਬੁਲਬੁਲੇ ਜੇ ਬਣ ਰਹੇ ਆ ਨਾ, ਬੁਲਬੁਲੇ ਬਣਤੇ ਹੀ ਅਸੀਂ ਇਹਦੇ ਵਿੱਚ ਅਲਣ ਪਾਵਾਂਗੇ। ਅਸੀਂ ਇਹਦੇ ਵਿੱਚ ਕਣਕ ਦੇ ਆਟੇ ਦਾ ਹੀ ਅਲਣ ਪਾ ਰਹੇ ਹਾਂ। ਆਪਾਂ ਮੱਕੀ ਦੇ ਆਟੇ ਦਾ ਵੀ ਅਲਣ ਪਾਉਂਦੇ ਆ, ਪਰ ਉਹ ਆਪਾਂ ਸਰੋਂ ਦੇ ਸਾਗ 'ਚ ਜ਼ਿਆਦਾ ਪਾਉਣਾ ਵਧੀਆ ਸਮਝਦੇ ਹਾਂ। ਤੋਰੀਏ ਦੇ ਸਾਗ ਦੇ ਵਿੱਚ ਅਸੀਂ ਕਣਕ ਦੇ ਆਟੇ ਦਾ ਹੀ ਅਲਣ ਪਾ ਲੈਂਦੇ ਹਾਂ। ਸਾਗ ਆਪਣਾ ਦੇਖੋ ਅੱਛੀ ਤਰ੍ਹਾਂ ਘੁਲ ਗਿਆ, ਬਹੁਤ ਹੀ ਸੋਹਣਾ ਸਾਗ ਬਣਿਆ ਆਪਣਾ। ਤੇ ਹੁਣ ਆਪਾਂ ਸਾਗ ਇੱਧਰ ਤਿਆਰ ਤੜਕੇ ਦੇ ਵਿੱਚ ਪਾ ਲੈਂਦੇ ਹਾਂ। ਇਹਦੇ ਵਿੱਚ ਆਪਾਂ ਓਨਾ ਸਾਗ ਹੀ ਪਾਵਾਂਗੇ ਜਿੰਨਾ ਕਿ ਆਪਾਂ ਇੱਕ ਟਾਈਮ ਖਾਣਾ ਹੁੰਦਾ ਵਾ, ਕਿਉਂਕਿ ਸਾਰੇ ਸਾਗ ਨੂੰ ਆਪਾਂ ਤੜਕਾ ਨਹੀਂ ਲਾਵਾਂਗੇ। ਤੇ ਹੁਣ ਅਸੀਂ ਇਸ ਸਾਗ ਨੂੰ ਵੀ ਪੰਜ ਤੋਂ ਦਸ ਮਿੰਟ ਇਸ ਤਰ੍ਹਾਂ ਹੀ ਅਜੇ ਗੜਕਾ ਲਗਾਵਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਕੋਈ ਵੀ ਥੋੜਾ ਬਾਲਾ ਪਾਣੀ ਹੋਊਗਾ ਉਹ ਵੀ ਸੁੱਕ ਜਾਊਗਾ ਅੱਛੀ ਤਰ੍ਹਾਂ, ਤੇ ਨਾਲੇ ਇਹਦਾ ਜਿਹੜਾ ਤੜਕਾ ਵਾ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਚਲੋ ਓਨਾ ਚਿਰ ਆਪਾਂ ਇੱਧਰ ਕਰ ਲਈਏ ਥਾਲ ਦੀ ਤਿਆਰੀ। ਸਾਡਾ ਬਣ ਕੇ ਰੈਡੀ ਹੋ ਚੁੱਕਿਆ ਵਾ। ਇੱਧਰ ਦੇਖੋ ਤੁਸੀਂ ਸਾਗ ਆਪਣਾ, ਦੇਖੋ ਤੁਸੀਂ ਕਿੰਨਾ ਅੱਛਾ ਬਣਿਆ।
ਬਹੁਤ ਹੀ ਸੋਹਣਾ ਮੱਖਣ ਵਾਲਾ ਪਾਲਕ ਤੋਰੀਏ ਦਾ ਸਾਗ ਬਣ ਕੇ ਤੇ ਤਿਆਰ ਹੋ ਚੁੱਕਾ ਵਾ। ਤੇ ਆ ਤੁਸੀਂ ਸਾਡੇ ਅਚਾਰ ਜਿਹੜੇ ਪਹਿਲਾਂ ਹੀ ਦੇਖੇ ਹੋਏ ਆ, ਨਹੀਂ ਤੇ ਸਾਡੀ ਵੀਡੀਓ ਜਾ ਕੇ ਦੇਖ ਲੈਣੀ। ਸਿਰਕੇ ਵਾਲੀ ਗਾਜਰ ਆ, ਗਲਗਲ ਆ, ਕਿਉਂਕਿ ਸਾਗ ਤੇ ਗਲਗਲ ਇਹਨਾਂ ਦੋਵਾਂ ਦਾ ਤਾਂ ਇਤਨਾ ਕੁ ਜੋੜ ਮੇਲਾ ਵਾ ਨਾ ਕਿ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਪਹਿਲਾਂ ਗਲਗਲਾਂ ਦਾ ਅਚਾਰ ਹੀ ਪੈਂਦਾ ਹੁੰਦਾ ਸੀ, ਹੁਣ ਤਾਂ ਅੱਜ ਕੱਲ੍ਹ ਵੰਨ ਸਵੰਨੀਆਂ ਵੈਰਾਈਟੀਆਂ ਆ ਗਈਆਂ। ਤੇ ਨਾਲ MakkiDiRoti ਤੇ ਨਾਲ ਹੋ ਗਈ ਜੀ ਸਾਡੀ ਲੱਸੀ, ਮੱਖਣ ਵਾਲੀ ਲੱਸੀ, ਤੇ ਇੱਧਰ ਹੋ ਗਈ ਮੂਲੀ। ਤੇ ਜੇਕਰ ਤੁਸੀਂ ਚਾਹੋ ਤੁਸੀਂ ਨਾਲ ਹਰੀ ਮਿਰਚ ਵੀ ਲੈ ਸਕਦੇ ਹੋ ਤੇ ਬੜੇ ਹੀ ਸਵਾਦਾਂ ਦੇ ਨਾਲ ਖਾ ਸਕਦੇ ਹੋ। ਤੇ ਆਹ ਬਣੀ ਆ ਜੀ ਸਾਡੀ MakkiDiRoti, ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਸੋਹਣੀ ਪੱਕੀ ਹੋਈ, ਕੋਈ ਕੱਚੀ ਨਹੀਂ ਆ, ਗੋਲ ਕਿੰਨੀ ਵਧੀਆ MakkiDiRoti ਆ। ਜੇਕਰ ਤੁਸੀਂ ਕਹੋਗੇ ਜਿਹੜੀਆਂ ਮੇਰੀਆਂ ਭੈਣਾਂ ਨੂੰ MakkiDiRoti ਇਸ ਤਰ੍ਹਾਂ ਦੀ ਪਰਫੈਕਟ ਨਹੀਂ ਬਣਾਉਣੀ ਆਉਂਦੀ, ਉਹ ਦੱਸਣ, ਅਸੀਂ ਫਿਰ ਮੱਕੀ ਦੇ ਪ੍ਰਸ਼ਾਦਿਆਂ ਦੀ ਵੀਡੀਓ ਵੀ ਜਿਹੜੀ ਆ ਬਹੁਤ ਜਲਦ ਲੈ ਕੇ ਆਵਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਸਾਗ ਬਣਾਉਣਾ, ਇਹ ਤਾਂ ਹੈਗਾ ਸਾਡਾ ਤੋਰੀਏ ਤੇ ਪਾਲਕ ਦਾ ਸਟਾਰਟਿੰਗ ਸਰਦੀ ਵਾਲਾ ਸਾਗ, ਤੇ ਅੱਗੇ ਅਸੀਂ ਤੁਹਾਨੂੰ ਸਰੋਂ ਦੇ ਸਾਗ ਬਾਰੇ ਵੀ ਦੱਸਾਂਗੇ। ਤੇ ਹੁਣ ਤੁਸੀਂ ਕਹੋਗੇ ਕਿ ਸਾਗ ਤਾਂ ਆਮ ਨਾਰਮਲ ਹੀ ਬਣਾਇਆ, ਕੀ ਤੁਸੀਂ ਸੀਕ੍ਰੇਟ ਕੀਤਾ? ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਇਹ ਗੱਲ ਜ਼ਰੂਰ ਕਹੋਗੇ, ਹੈ ਨਾ? ਪਰ ਨਹੀਂ, ਉਹਦੇ ਵਿੱਚ ਸੀਕ੍ਰੇਟ ਇਹ ਸੀਗਾ ਜਿਹੜਾ ਕਿ ਆਪਾਂ ਸਰੋਂ ਦਾ ਤੇਲ ਪਾਇਆ, ਕਿਉਂਕਿ ਕਈਆਂ ਨੇ ਇਹ ਵੀ ਕਹਿਣਾ ਲੈ ਕੱਚਾ ਸਰੋਂ ਦਾ ਤੇਲ, ਬਿਲਕੁਲ ਵੀ ਉਸ ਤੇਲ ਜਿਹੜਾ ਸਰੋਂ ਦਾ ਕੱਚਾ ਨਹੀਂ ਹੁੰਦਾ, ਉਹ ਵੀ ਆਪਾਂ ਬਜ਼ੁਰਗਾਂ ਤੋਂ ਹੀ ਸਿੱਖਿਆ ਹੋਇਆ ਵਾ ਕਿ ਜਦੋਂ ਆਪਣਾ ਸਾਗ ਬਣਨਾ, ਆਪਣੇ ਸਾਗ ਦੀ ਅਮਾਉਂਟ ਦੇ ਲਿਹਾਜ਼ ਦੇ ਨਾਲ ਸਟਾਰਟਿੰਗ ਦੇ ਵਿੱਚ ਤੁਸੀਂ ਥੋੜਾ ਜਿਹਾ ਤੇਲ ਪਾਓ ਤੇ ਜਿਹੜਾ ਆਪਣਾ ਸਾਗ ਆ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਵੈਸੇ ਤਾਂ ਆਪਾਂ ਸਾਗ ਨੂੰ ਦੋ ਤੋਂ ਤਿੰਨ ਘੰਟੇ, ਤਿੰਨ ਤੋਂ ਚਾਰ ਘੰਟੇ, ਜਿਵੇਂ ਜਿਵੇਂ ਦਾ ਸਾਗ ਉਹਨੂੰ ਰਿੰਨਣਾ ਹੀ ਹੁੰਦਾ ਵਾ, ਪਰ ਉਹਦੇ ਨਾਲ ਘੁਲਦਾ ਬਹੁਤ ਜਲਦੀ ਆ ਸਾਗ। ਤੁਸੀਂ ਵੀ ਸਾਡੇ ਦਿੱਤੇ ਹੋਏ ਤਰੀਕੇ ਦੇ ਨਾਲ ਸਾਗ ਬਣਾਉਣਾ, ਬਣਾ ਕੇ ਤੇ ਖਾਣਾ, ਇਸੇ ਤਰ੍ਹਾਂ ਮੱਕੀ ਦੇ ਪ੍ਰਸ਼ਾਦੇ ਤੇ ਨਾਲ ਲੱਸੀ, ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ। ਤੇ ਤੁਸੀਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, Punjabi Veg Food ਚੌਦਾਂ ਉਣਹੱਤਰ ਤੇ ਜਾ ਕੇ ਸੋਹਣੀਆਂ ਸੋਹਣੀਆਂ ਰੈਸਪੀਆਂ ਦੇਖੋ ਤੇ ਸੋਹਣੇ ਸੋਹਣੇ ਕਮੈਂਟ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਰੈਸਪੀਆਂ ਚਾਹੀਦੀਆਂ ਵਾ, ਤੇ ਸੋਹਣੇ ਸੋਹਣੇ ਅਚਾਰ ਵੇਖੋ ਤੇ ਨਵੇਂ ਨਵੇਂ ਆਈਡੀਏ ਸਾਨੂੰ ਦਿਓ ਕਿ ਅਸੀਂ ਕਿਹੜੇ ਕਿਹੜੇ ਅਚਾਰ, ਕਿਹੜੀਆਂ ਕਿਹੜੀਆਂ ਡਿਸ਼ਾਂ ਹੋਰ ਲੈ ਕੇ ਆਈਏ। ਤੇ ਤੁਸੀਂ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਕਰ ਦਿਓ ਜੀ ਸਬਸਕ੍ਰਾਈਬ। Thank you.